ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਲਾਲੋ ਤੇ ਮਲਕ ਭਾਗੋ। ਲਾਹੌਰ ਕੁਝ ਦਿਨ ਠਹਿਰ ਕੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸੈਦਪੁਰ, ਜਿਸ ਨੂੰ ਐਮਨਾਬਾਦ ਵੀ ਕਹਿੰਦੇ ਹਨ, ਪਹੁੰਚੇ। ਉਹਨਾਂ ਵੇਖਿਆ ਕਿ ਇਸ ਇਲਾਕੇ ਵਿੱਚ ਮੌਲਵੀ ਲੋਕ ਜ਼ਬਰ ਨਾਲ ਇਸਲਾਮ ਧਰਮ ਵਿੱਚ ਲੋਕਾਂ ਨੂੰ ਸ਼ਾਮਿਲ ਕਰ ਰਹੇ ਹਨ। ਨਾਲ ਹੀ ਉਹਨਾਂ ਨੇ ਵੇਖਿਆ ਕਿ ਵੈਰਾਗੀ ਵੀ ਊਠਾਂ ਘੋੜਿਆਂ 'ਤੇ ਸਵਾਰ ਹੋ ਕੇ ਅਤੇ ਸ਼ਸਤਰਧਾਰੀ ਹੋ ਕੇ ਲੋਕਾਂ ਨੂੰ ਸਤਾਉਂਦੇ ਫਿਰਦੇ ਹਨ ਅਤੇ ਧੱਕੇ ਨਾਲ ਭੀਖ ਮੰਗਦੇ ਸਨ। ਬੈਰਾਗੀ, ਸੰਨਿਆਸੀ, ਫ਼ਕੀਰ ਆਦਿ ਲੋਕਾਂ ਨੂੰ ਕਠੋਰ ਅਤੇ ਕੁਚੱਜੇ ਰਾਹ ਪਾਉਂਦੇ ਫਿਰਦੇ ਸਨ। ਗੁਰੂ ਜੀ ਇਸ ਦੇ ਉਲਟ ਲੋਕਾਂ ਨੂੰ ਸੌਖਾ ਤੇ ਸੁਭਾਵਿਕ ਜਿਹਾ ਰਾਹ ਦੱਸਣ ਲਈ ਨਿਕਲੇ ਸਨ। ਨਾ ਉਹਨਾਂ ਕੋਲ ਕੋਈ ਸ਼ਸਤਰ ਸੀ ਤੇ ਨਾ ਹੀ ਕੋਈ ਹਾਥੀ ਘੋੜੇ। ਜ਼ੋਰ ਜ਼ਬਰ ਦੀ ਥਾਂ ਉਹ ਪਿਆਰ ਨਾਲ ਧੁਰ ਕੀ ਬਾਣੀ ਰਾਹੀਂ ਲੋਕਾਂ ਨੂੰ ਸੱਚ ਦੇ ਰਾਹ ਪਾਉਂਦੇ ਅਤੇ ਲੋਕਾਂ ਲੋਕ ਸਹਿਜੇ ਹੀ ਉਹਨਾਂ ਦੀਆਂ ਦਲੀਲਾਂ ਦੇ ਕਾਇਲ ਹੋ ਕੇ ਉਹਨਾਂ ਦੇ ਉਪਦੇਸ਼ਾਂ 'ਤੇ ਚੱਲਣਾ ਸ਼ੁਰੂ ਕਰ ਦਿੰਦੇ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਚਾਰ ਅੱਗੇ ਪਖੰਡ ਅਤੇ ਜ਼ੋਰ ਜ਼ਬਰ ਨਾ ਟਿਕ ਸਕੇ। ਸੈਦਪੁਰ ਪੁੱਜ ਕੇ ਉਹਨਾਂ ਆਪਣਾ ਡੇਰਾ ਸ਼ਹਿਰ ਤੋਂ ਬਾਹਰ ਲਾ ਲਿਆ। ਉਸ ਸ਼ਹਿਰ ਵਿੱਚ ਇੱਕ ਤਰਖਾਣ ਰਹਿੰਦਾ ਸੀ, ਜਿਸ ਦਾ ਨਾਂ ਭਾਈ ਲਾਲੋ ਸੀ ਅਤੇ ਜਿਸ ਦੀ ਸਿੱਧੀ ਸਾਦੀ ਸ਼ਖ਼ਸੀਅਤ ਨੇ ਗੁਰੂ ਜੀ ਨੂੰ ਖਿੱਚ ਲਿਆ। ਗੁਰੂ ਜੀ ਨੇ ਉਸ ਦੇ ਘਰੇ ਚੱਲ ਕੇ ਉਸ ਨੂੰ ਪੁੱਛਿਆ, ਭਾਈ ਲਾਲੋ, ਕੀ ਕਰ ਰਹੇ ਹੋ? ਜੀ, ਕਿੱਲੇ ਘੜਦਾ ਹਾਂ। ਗੁਰੂ ਜੀ ਨੇ ਪੁੱਛਿਆ, ਕੀ ਸਾਰੀ ਉਮਰ ਕਿੱਲੇ ਹੀ ਘੜਦੇ ਰਹੋਗੇ? ਭਾਈ ਲਾਲੋ ਜੀ ਗੁਰੂ ਜੀ ਦੀ ਰਮਜ਼ ਸਮਝ ਗਏ ਅਤੇ ਉਹਨਾਂ ਦੇ ਚਰਨ ਪਕੜ ਲਏ। ਗੁਰੂ ਜੀ ਦੀ ਐਸੀ ਸਿੱਖਿਆ ਗ੍ਰਹਿਣ ਕੀਤੀ ਕਿ ਉਸ ਦਾ ਘਰ ਸਿੱਖੀ ਦਾ ਕੇਂਦਰ ਬਣ ਗਿਆ। ਜਦ ਉਸ ਦੀ ਪਤਨੀ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤਾਂ ਭਾਈ ਲਾਲੋ ਜੀ ਨੇ ਬੇਨਤੀ ਕੀਤੀ ਕਿ ਤੁਹਾਡੇ ਵਾਸਤੇ ਵੱਖਰਾ ਭੋਜਨ ਤੇ ਚੌਂਕਾ ਤਿਆਰ ਕੀਤਾ ਗਿਆ ਹੈ, ਆ ਕੇ ਪ੍ਰਸ਼ਾਦਾ ਛਕ ਲਵੋ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਸਾਰੀ ਧਰਤੀ ਹੀ ਮੇਰਾ ਚੌਂਕਾ ਹੈ ਅਤੇ ਜੋ ਸੱਚ ਨਾਲ ਪਿਆਰ ਕਰਦਾ ਹੈ ਉਹ ਸੁੱਚਾ ਹੈ। ਇਸ ਤਰ੍ਹਾਂ ਭਾਈ ਲਾਲੋ ਵੱਲੋਂ ਤਿਆਰ ਕੀਤਾ ਗਿਆ ਭੋਜਨ ਸਾਰਿਆਂ ਨੇ ਇੱਕ ਥਾਂ 'ਤੇ ਬੈਠ ਕੇ ਛਕਿਆ। ਉੱਚ ਜਾਤੀਆਂ ਨੇ ਇਸ ਦਾ ਬਹੁਤ ਬੁਰਾ ਮਨਾਇਆ। ਭਾਈ ਲਾਲੋ ਨੂੰ ਵੀ ਥੋੜ੍ਹਾ ਫਿਕਰ ਲੱਗਾ। ਪਰ ਗੁਰੂ ਜੀ ਨੇ ਸਭ ਨੂੰ ਇਹ ਕਹਿ ਕੇ ਸ਼ਾਂਤ ਕਰ ਦਿੱਤਾ ਕਿ ਜਾਤ ਜਨਮ ਕਰਕੇ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਜੋ ਨੇਕ ਤੇ ਧਰਮ ਦੀ ਕਮਾਈ ਕਰਦਾ ਹੈ, ਉਹੀ ਉੱਚਾ ਹੁੰਦਾ ਹੈ। ਚੰਗੇ ਜਾਂ ਮੰਦੇ ਕਰਮ ਕਰਨ ਨਾਲ ਹੀ ਬੰਦਾ ਉੱਚਾ ਤੇ ਨੀਵਾਂ ਹੁੰਦਾ ਹੈ।
ਇਸ ਤੋਂ ਪਿੱਛੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਗਾਇਨ ਕੀਤਾ ਅਤੇ ਉਸ ਦੀ ਵਿਆਖਿਆ ਵੀ ਕੀਤੀ। ਇਸ ਤਰ੍ਹਾਂ ਭਾਈ ਲਾਲੋ ਦੇ ਘਰ ਪਹਿਲਾ ਸਤਸੰਗ ਹੋਇਆ, ਜਿਸ ਵਿੱਚ ਬਹੁਤ ਸਾਰੇ ਲੋਕਾਂ ਨੇ ਭਾਗ ਲਿਆ। ਇਹੋ ਜਿਹੇ ਵੱਡੇ ਇਕੱਠ ਰਜਵਾੜਿਆਂ ਤੇ ਨਵਾਬਾਂ ਆਦਿ ਦੇ ਘਰ ਵਿੱਚ ਹੀ ਹੋਇਆ ਕਰਦੇ ਸਨ। ਸੋ ਵੱਡੇ ਲੋਕਾਂ ਨੂੰ ਭਾਈ ਲਾਲੋ ਤੇ ਗੁਰੂ ਜੀ ਨਾਲ ਕਾਫ਼ੀ ਈਰਖਾ ਹੋਈ। ਸੈਦਪੁਰ ਵਿੱਚ ਇੱਕ ਮਲਕ ਭਾਗੋ ਨਾਂ ਦਾ ਵਿਅਕਤੀ ਰਹਿੰਦਾ ਸੀ। ਉੱਥੋਂ ਦੇ ਹਾਕਮ ਜ਼ਾਲਮ ਖਾਂ ਦਾ ਉੱਚਾ ਅਧਿਕਾਰੀ ਸੀ, ਜੋ ਲੋਕਾਂ 'ਤੇ ਜ਼ੁਲਮ ਕਰਕੇ ਧਨ ਇਕੱਠਾ ਕਰਦਾ ਸੀ। ਉਸਨੇ ਆਪਣੇ ਘਰ ਇੱਕ ਬ੍ਰਾਹਮਣ ਭੋਜ ਕੀਤਾ ਅਤੇ ਗੁਰੂ ਜੀ ਨੂੰ ਵੀ ਸੱਦਾ ਭੇਜਿਆ ਕਿ ਉਸਨੇ ਚਹੁੰ ਵਰਨਾਂ ਵਾਸਤੇ ਵੱਖ-ਵੱਖ ਭੋਜਨ ਬਣਵਾਏ ਹਨ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਮੇਰਾ ਕਿਸੇ ਵਰਨ ਨਾਲ ਕੋਈ ਸੰਬੰਧ ਨਹੀਂ, ਇਸ ਲਈ ਮੈਂ ਨਹੀਂ ਆਵਾਂਗਾ। ਸੰਦੇਸ਼ ਵਾਹਕ ਨੇ ਗੁਰੂ ਜੀ ਨੂੰ ਕਿਹਾ ਕਿ ਮਲਕ ਭਾਗੋ ਗੁੱਸਾ ਕਰੇਗਾ, ਆਪ ਜੀ ਜ਼ਰੂਰ ਚੱਲੋ। ਗੁਰੂ ਜੀ ਜਦ ਗਏ ਤਾਂ ਮਲਕ ਭਾਗੋ ਨੇ ਕ੍ਰੋਧ ਨਾਲ ਕਿਹਾ ਕਿ ਤੁਸੀਂ ਮੇਰੀ ਰੋਟੀ ਨੂੰ ਨਾਂਹ ਕਰਦੇ ਹੋ, ਪਰ ਲਾਲੋ ਸ਼ੂਦਰ ਦੇ ਘਰ ਰੋਟੀ ਖਾਂਦੇ ਹੋ। ਗੁਰੂ ਜੀ ਨੇ ਭਾਈ ਲਾਲੋ ਦੀ ਰੋਟੀ ਮੰਗਵਾਈ ਅਤੇ ਮਲਕ ਭਾਗੋ ਦੇ ਪਕਵਾਨ ਵੀ। ਉਹਨਾਂ ਨੇ ਜਦੋਂ ਦੋਵਾਂ ਹੱਥਾਂ ਵਿੱਚ ਫੜ ਕੇ ਘੁੱਟੇ ਤਾਂ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਅਤੇ ਮਲਕ ਭਾਗੋ ਦੀ ਰੋਟੀ ਵਿੱਚੋਂ ਲਹੂ ਨਜ਼ਰ ਆਇਆ। ਵਿਆਖਿਆ ਕਰਦਿਆਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਲਕ ਭਾਗੋ ਨੂੰ ਸੰਬੋਧਨ ਕੀਤਾ, ਵੇਖੋ, ਤੁਹਾਡਾ ਭੋਜਨ ਗਰੀਬਾਂ ਦੇ ਖੂਨ ਨਾਲ ਭਰਿਆ ਪਿਆ ਹੈ, ਜਦ ਕਿ ਭਾਈ ਲਾਲੋ ਦਾ ਹੱਕ ਹਲਾਲ ਦੀ ਕਮਾਈ ਨਾਲ ਬਣਿਆ ਭੋਜਨ ਦੁੱਧ ਵਾਂਗ ਪਵਿੱਤਰ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮਲਕ ਭਾਗੋ ਦਾ ਹੰਕਾਰ ਟੁੱਟ ਗਿਆ ਅਤੇ ਖਾਸ ਕਰਕੇ ਗੁਰੂ ਜੀ ਦੇ ਦਰਸ਼ਨ ਕਰਕੇ ਉਸ ਦਾ ਰੋਮ-ਰੋਮ ਖਿੜ ਗਿਆ ਅਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਤੇ ਢਹਿ ਪਿਆ ਅਤੇ ਉਸਨੇ ਅੱਗੇ ਤੋਂ ਗਲਤ ਤਰੀਕੇ ਵਰਤ ਕੇ ਧਨ ਇਕੱਠਾ ਕਰਨ ਤੋਂ ਤੌਬਾ ਕੀਤੀ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਸੈਦਪੁਰ ਗੁਰੂ ਜੀ ਨੇ ਸਿੱਖੀ ਦਾ ਕੇਂਦਰ ਬਣਾ ਕੇ ਭਾਈ ਲਾਲੋ ਜੀ ਨੂੰ ਮੁਖੀ ਪ੍ਰਚਾਰਕ ਥਾਪਿਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।